ਬੁਰਾ ਹਾਲ ਪੰਜਾਬ ਦਾ ਵਿੱਚ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ ਖਾਲਿਸਤਾਨ ਦਾ ਰਾਜ ਹੈ ਜਿਹਦਾ ਦਿਲ ਕਰਦਾ ਖਾਲਿਸਤਾਨੀ ਦਾ ਕਿਰਪਾਨ ਚੁੱਕਦਾ ਗੱਟਾ ਲਾਹਦਾ ਜਿਹੜਾ ਦਿਲ ਕਰਦਾ ਖਾਲਿਸਤਾਨ ਦਾ ਪਿਸਤੌਲ ਕੱਢਦਾ ਗੋਲੀਕਾਰ ਕੇ ਬੰਦਾ ਮਾਰ ਦਿੰਦਾ ਜਿਹੜਾ ਨਿਹੰਗ ਦਾ ਦਿਲ ਕਰਦਾ ਕਿਰਪਾਨ ਕੱਢਦਾ ਲੋਕਾਂ ਦਾ ਗੁੱਟਾ ਗੁੱਟ ਲਾ ਦਿੰਦਾ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਮੈਂ ਬਿਲਕੁਲ ਸਾਫ਼ ਕਹਿਣਾ ਚਾਹਾਂਗਾ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਰਾਜ ਚੱਲ ਰਿਹਾ ਨਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਰਾਜ ਚੱਲ ਗਿਆ ਜੈਕਟ ਦਾ ਬਾਰੇ ਲੋਕ ਲਈ ਹਾਲਚਲ ਪੁੱਛਣ ਆ ਰਹੇ ਆ ਮੈਂ ਤਾਂ ਸਾਫ਼ ਕਹਿਣਾ ਚਾਹਾਂ ਜਿੱਥੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਉੱਥੇ ਕੇਂਦਰ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਵੀ ਪੰਜਾਬ ਦੇ ਵਿੱਚ ਵੀ ਹਿੰਦੂ ਰੰਧਾ ਪੰਜਾਬ ਸੈਂਟਰ ਦੀ ਵਾਦੀ ਪੰਜਾਬ 'ਚ ਹਿੰਦੂਆਂ ਦੀ ਹੈ ਜਿੱਥੇ ਕੇਂਦਰ ਸਰਕਾਰ ਜਿੱਥੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਵੀ ਪੰਜਾਬ ਦੇ ਹਿੰਦੂਆਂ ਦੀ ਸੁਰੱਖਿਆ ਕਰਨਾ ਉੱਥੇ ਕੇਂਦਰ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ ਵੀ ਪੰਜਾਬ ਦੀ ਦੇ ਹਿੰਦੂਆਂ ਦੀ ਸੁਰੱਖਿਆ ਕਰਨਾ ਇੱਕ ਲੋੜ ਹੈ ਜ਼ਰੂਰ ਵੱਡੇ ਅੰਦੋਲਨ ਦੀ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਇੱਕ ਲੋੜ ਹੈ ਵੱਡੇ ਅੰਦੋਲਨ ਦੀ ਹਿੰਦੂਆਂ ਦੀ ਆਵਾਜ਼ ਬੁਲੰਦ ਕਰਨ ਦੀ ਹਿੰਦੂਆਂ ਨੂੰ ਆਪਣੇ ਹੱਕ ਲੈਣ ਦੀ ਅਗਰ ਪੰਜਾਬ ਦੇ ਹਿੰਦੂਆਂ ਨੇ ਰਹਿਣਾ ਅਗਰ ਪੰਜਾਬ ਦਾ ਹਿੰਦੂ ਚਾਹੁੰਦਾ ਸੀ ਸੁਰੱਖਿਤ ਰਹਿਣਾ ਤਾਂ ਪੰਜਾਬ ਨੂੰ ਇੱਕ ਵੱਡੇ ਅੰਦੋਲਨ ਦੀ ਲੋੜ ਗੱਲ ਕਰੀਏ ਤੁਹਾਡੇ ਨੂੰ ਪਹਿਲਾਂ ਬੰਦੀ ਕੋਲ ਵੀ ਦਿੱਤੀ ਸੀ ਜਿਸ ਤੋਂ ਬਾਅਦ ਜਿਹੜੇ ਦੋਨੇ ਹੰਸ ਸਿੰਘ ਹੈ ਉਹ ਫੜ ਲਏ ਗਏ ਤੇ ਹੁਣ ਕਿਤਾ ਜੂਗਾ ਬਿਲਕੁਲ ਸੱਚ ਸਾਫ ਕਰਨੇ ਸਾਡੇ ਕੋਲ ਪੁਲਿਸ ਪ੍ਰਸ਼ਾਸਨ ਨੇ ਟਾਈਮ ਮੰਗਿਆ ਵਾਪਸ ਲਈ ਤਸਕੀਰ ਕੀਤੀ ਆ ਪੁਲਿਸ ਪ੍ਰੋਸੈਸਿੰਗ ਟਾਈਮ ਮੰਗਿਆ ਅਗਰ ਸਾਨੂੰ ਕਲੀਅਰ ਨਾ ਲੱਗਿਆ ਵੀ ਪਰਦਾਫਾਸ਼ ਚੰਗੀ ਤਰ੍ਹਾਂ ਨਹੀਂ ਕੀਤਾ ਗਿਆ ਪੁਲਿਸ ਤੈਅ ਤੱਕ ਨਹੀਂ ਪਹੁੰਚੀ ਫਿਰ ਇੱਕ ਵੱਡਾ ਅੰਦੋਲਨ ਲੁਧਿਆਣਾ ਸ਼ਹਿਰ ਚ ਦਿਖਣ ਨੂੰ ਮਿਲ ਜਾਈ ਗਏ ਗੱਲ ਕਰੀਏ ਤੀਜਾ ਜਿਹੜਾ ਨੇ ਹੰਗਸਾ ਉਹ ਕਰਾ ਰਿਹਾ ਹੈ ਦੱਸਿਆ ਜਾ ਰਿਹਾ ਹੈ ਪੁਲਿਸ ਦਿਖਾਦੀ ਨੇ ਕਹਣਾ ਜਿਹੜੇ ਵੱਡੇ ਦਲ ਦੇ ਜਿਹੜੇ ਅੰਮ੍ਰਿਸ਼ਨਾ ਨਾਲ ਸੀ ਗਿਆ ਸੀ ਅਧਿਰੋ ਤੁਹਾਡਾ ਕੀ ਹੈ ਫਿਰ ਪੁਲਿਸ ਐਂਡਕਾਉਂਟਰ ਕਿਉਂ ਨਹੀਂ ਕੀਤਾ ਜਾਂਦਾ ਸਮਝੋ ਨਾ ਮੇਰੀ ਗੱਲ ਇਹਨਾਂ ਦਾ ਐਨਕਾਉਂਟਰ ਕਿਉਂ ਨਹੀਂ ਕੀਤਾ ਜਾਂਦਾ ਆਪਾਂ ਗੈਂਗਸਟਰ ਦਾ ਐਨਕਾਉਂਟਰ ਕਰਦੇ ਆ ਕਿਉ ਇਹ ਨਿਆਂ ਕੀ ਕਰਦੇ ਨੇ ਇਹ ਵੀ ਤਾਂ ਡੈਸ਼ਵ ਦੇਦਾ ਕਰਦੇ ਨੇ ਇਹਨਾਂ ਦਾ ਇਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ ਸਵਾਲ ਹੈ ਲੋਕ ਪੁੱਛ ਰਹੇ ਨੇ ਵੀ ਇਹਨਾਂ ਡਕੈਤਾਂ ਦਾ ਇਹਨਾਂ ਠੱਗਾਂ ਦਾ ਇਹਨਾਂ ਨਿਆਂਗਾ ਦਾ ਇਹਨਾਂ ਡਾਕੂਆਂ ਦਾ ਇਹ ਲੁਟੇਰਿਆਂ ਦਾ ਇਹ ਕਾਤਲਾਂ ਦਾ ਇਹਨਾਂ ਦਾ ਨਿਆਂਗਾ ਦਾ ਇਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ ਗਨਮੈਨ ਵੀ ਸੀਗੇ ਜਦੋਂ ਹਮਲਾ ਹੋਇਆ ਗਨਮੈਨ ਨਾਲ ਸੀਗੇ ਸਰਵੇ ਕਰਾਉਣੀ ਗਨਮੈਨ ਤੇ ਪਰਚੋ ਨਾਲ ਜਿਹਦਾ ਬਰਾਬਰ ਦਾ ਅਗਰ ਨਿਆਂਗਾ ਤੇ ਜੋ ਧਾਰਾ ਲੱਗਣੀ ਚਾਹੀਦੀ ਹੈ ਉਹ ਗਨਮੈਨ ਤੇ ਵੀ ਲੱਗਣੀ ਚਾਹੀਦੀ ਹੈ ਉਦੋਂ ਸਰਵਿਸ ਰਿਕਾਰਡ ਖਤਮ ਕਰਨਾ ਚਾਹੀਦਾ ਉਹਦੀ ਜਿੰਨੀਆਂ ਵੀ ਨੂੰ ਸੂਧਾ ਸਰਕਾਰੀ ਮਿਲਨੀ ਉਹ ਸਭ ਫੰਡ ਹੋਣੀਆਂ ਚਾਹੀਦੀਆਂ ਜਿਹੜਾ ਪਰਚਾ ਗਨਮੈਂਟ ਦੇ ਬਿਆਨ ਦੇ ਆਧਾਰ ਤੇ ਹੋਇਆ ਦੇ ਬਾਰੇ ਕਿ ਜਿਹੜਾ ਸਾਨੂੰ ਨਹੀਂ ਪਤਾ ਪੁਲਿਸ ਨੇ ਕੀ ਕੀਤਾ ਨਾ ਸਾਡੇ ਕਿਸੇ ਬੰਦੇ ਦੇ ਬਿਆਨ ਜਿਹੜੇ ਸਾਡੇ ਉੱਥੇ ਮੌਕੇ ਤੇ ਮੌਜੂਦ ਸੀ ਲੋਕ ਨਾ ਉਹਨਾਂ ਦੇ ਬਿਆਨ ਲਿੱਤੇ ਗਏ ਨੇ ਹਜੇ ਤੱਕਾਂਗਾ ਪਰਦਾ ਪਾਇਆ ਗਿਆ ਸਾਨੂੰ ਕਲੀਅਰ ਪਿਕਚਰ ਬਿਲਕੁਲ ਸਾਫ਼ ਨਹੀਂ ਜਿਸ ਦਿਨ ਸਾਨੂੰ ਪਿਕਚਰ ਕਲੀਅਰ ਹੋਊਗੀ ਅਸੀਂ ਉਸ ਦਿਨ ਗੱਲ ਕਰਾਂਗੇ ਜੇ ਨਹੀਂ ਹੋਊਗੀ ਇਹ ਨਾਲੋਂ ਸੀਰੀਅਸ ਆ ਜੀ ਤਾਂ ਬਿਲਕੁਲ ਸੀਰੀਅਸ ਆ ਤਸਵੀਰ ਤਾਪਰ ਗੋਰਾ ਅਗਰ ਕੁਛ ਨੂੰ ਹੁੰਦਾ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਕੱਲ ਜੋ ਆ ਬਰਬਰਤਾ ਪੂਰਵਕ ਹਮਲਾ ਜਿਹੜਾ ਹੋਇਆ ਹੈ ਬਹੁਤ ਹੀ ਮੰਦ ਭਗਾ ਹੈ ਇਹਦੇ ਪਿੱਛੇ ਜਿੱਥੇ ਸਰਕਾਰ ਦੀ ਨਲਾਇਕੀ ਹੈ ਉੱਥੇ ਮੈਂ ਸਮਝਦਾ ਸਮਾਜ ਦੇ ਅੰਦਰ ਇੱਕ ਪ੍ਰਭਾਵ ਲੈ ਰਿਹਾ ਨਫ਼ਰਤ ਦਾ ਮਾਹੌਲ ਤੇ ਇਨਟੋਲਰੈਂਸ ਹੇਟ੍ਰੇਡ ਐਸ ਵੈਲ ਐਸ ਇਨਟੋਲਰੈਂਸ ਤੇ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਇਹ ਸਰਕਾਰ ਦੀ ਨਲਾਇਕੀ ਕਰਕੇ ਖਤਮ ਹੀ ਹੈ ਹਰੇਕ ਕੋਈ ਆਦਮੀ ਆਪਣੇ ਆਪ ਕਾਨੂੰਨ ਆਪਣੇ ਹੱਥ ਚ ਲੈਣ ਦੀ ਜਿਸ ਤਰ੍ਹਾਂ ਇੱਕ ਫਿਰਤ ਪੈ ਗਈ ਹੈ ਪੰਜਾਬ ਦੇ ਅੰਦਰ ਬਹੁਤ ਹੀ ਦੁਰਭਾਗਿਆਪੂਰਨ ਬਹੁਤ ਹੀ ਮੰਦ ਭਾਗੀ ਹੈ ਉਹਦੇ ਨਾਲ ਸਮਾਜ ਦੇ ਪ੍ਰਤੀ ਸਮਾਜ ਵੱਲੋਂ ਜਿਸ ਤਰ੍ਹਾਂ ਇਨਸਾਨ ਨੂੰ ਇਸ ਕਿਸਮ ਦੇ ਕਦਮਾਂ ਨੂੰ ਕਿਸੇ ਵੀ ਕਿਸਮ ਦੀ ਵਾਇਲੈਂਸ ਆਫ ਇਨ ਐਨੀ ਫਾਰਮ ਉਹਨੂੰ ਜਿਹੜਾ ਪ੍ਰੋਤਸਾਹਨ ਦਿੱਤਾ ਜਾ ਰਿਹਾ ਹੈ ਗਲੋਰੀਫਾਈਂਗ ਵਾਇਲੈਂਸ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਇਹਦੇ ਵਾਸਤੇ ਮੈਂ ਸਮਝਦਾ ਜਿੱਥੇ ਸਰਕਾਰ ਜਾਗੇ ਆਪਣੀ ਜ਼ਿੰਮੇਵਾਰੀ ਸਮਝੇ ਕਾਨੂੰਨ ਵਿਵਸਥਾ ਸਭ ਤੋਂ ਪਹਿਲੀ ਜ਼ਰੂਰੀ ਮੁੱਢਲੀ ਮੈਂ ਸਮਝਦਾ ਉਹਦੇ ਬਾਅਦ ਬਾਕੀ ਸਭ ਦਾ ਝੂਟ ਹੈ ਉਹਦੇ ਸੈਕੰਡਰੀ ਇਹ ਚੀਜ਼ਾਂ ਸਭ ਤੋਂ ਪਹਿਲਾਂ ਜਦੋਂ ਤਾਈ ਲੋਕਾਂ ਦੀ ਜਾਨ ਮਾਲ ਸੁਰੱਖਿਤ ਨਹੀਂ ਬਾਕੀ ਗੱਲਾਂ ਅਧੂਰੀਆਂ ਹੀ ਕੋਈ ਉਹਨਾਂ ਦਾ ਮਾਇਨਾ ਨਹੀਂ ਸਰਕਾਰ ਉਸੇ ਵੀ ناکਾਮਯਾਬ ਸਾਬਿਤ ਹੋ ਰਹੀ ਹੈ ਬਾਰ ਬਾਰ ਇਸ ਕਿਸਮ ਦੇ ਵਾਕਿਆ ਪੰਜਾਬ ਦੇ ਅੰਦਰ ਜਿਸ ਕਿਸਮ ਦਾ ਇੱਕ ਜ਼ਹਿਰ ਪਨਪ ਰਿਹਾ ਹੈ ਮਨੂੰ ਆ ਮੇਰਾ ਵੀ ਦੁਰਭਾਗ ਹੈ ਮੈਂ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਮੈਨੂੰ ਪਹਿਲਾਂ ਬ੍ਰਿਗੇਡੀਅਰ ਗਗਨੇਜਾ ਦੀ ਜਿਸ ਤਰ੍ਹਾਂ ਮਰਡਰ ਹੋਇਆ ਜਲੰਧਰ ਦੇ ਅੰਦਰ ਜਿਸ ਤਰ੍ਹਾਂ ਸੂਰੀ ਦਾ ਅੰਮ੍ਰਿਤਸਰ ਚ ਹੁਣ ਪਿਛਲੇ ਦਿਨਾਂ ਦੇਖਣ ਨੂੰ ਮਿਲਿਆ ਉਹਦੇ ਬਾਅਦ ਪ੍ਰਭাকর ਦਾ ਜਿਸ ਤਰ੍ਹਾਂ ਮਰਡਰ ਕੀਤਾ ਗਿਆ ਨੰਗਲ ਦੇ ਅੰਦਰ ਹੁਣੇ 4 ਮਹੀਨੇ ਪਹਿਲਾਂ ਤੇ ਉਹਦੇ ਬਾਅਦ ਹੁਣ ਜਿਹੜਾ ਅਟੈਕ ਹੋ ਰਿਹਾ ਪੰਜਾਬ ਦੇ ਅੰਦਰ ਇਨਟੋਲਰੈਂਸ ਜਿਹੜੀ ਹੈ ਤੇ ਇੱਕ ਹੇਟ ਕਰਾਇਮ ਜਿਹੜਾ ਵਧ ਰਿਹਾ ਹੈ ਇਹਨੂੰ ਸਾਰੇ ਪੰਜਾਬ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਸਾਰੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਦੇ ਉੱਤੇ ਨਕੇਲ ਪਾਈਏ ਆ ਪੰਜਾਬ ਵਾਸਤੇ ਬਹੁਤ ਹੀ ਮੰਦ ਭਾਗੀ ਗੱਲ ਹੈ ਤੇ ਉਸ ਤੋਂ ਵੀ ਵੱਡੀ ਮੰਦ ਭਾਗੀ ਗੱਲ ਹੈ ਵੀ ਮੁੱਖ ਮੰਤਰੀ ਸਾਹਿਬ ਦਾ ਅਜੇ ਮੈਂ ਤਾਂ ਕਿਤੇ ਕੋਈ ਬਿਆਨ ਦੇਖਿਆ ਨਹੀਂ ਕੱਲ ਕੱਦੀ ਕੱਲ ਦੀ ਜਦੋਂ ਦੀ ਘਟਨਾ ਹੋਈ ਹੈ ਉਹ ਆਪਣੇ ਕਿਸੇ ਦੁਨੀਆ 'ਚ ਵਸ ਰਹੇ ਹੈ ਉਹਨਾਂ ਨੂੰ ਆਪਣੀ ਕੁਰਸੀ ਬਚਾਣ ਦੇ ਚੱਕਰ 'ਚ ਜਲੰਧਰ ਦੇ ਅੰਦਰ ਕੈਂਪ ਲਾ ਕੇ ਬੈਠੇ ਐ ਲੜਨ ਇਲੈਕਸ਼ਨ ਸਾਰੀ ਸਰਕਾਰ ਉੱਥੇ ਬੈਠੀ ਐ ਨਾ ਹੀ ਕੋਈ ਘਟੋ ਘਟੇ ਇੱਕ ਝੂਠੇ ਮਗਰਮਚੀ ਅंसू ਬਹਾ ਦਿੰਦੇ ਤੇ ਹੋ ਸਕਦਾ ਲੋਕਾਂ 'ਚ ਸਨੇਹਾ ਜਾਂਦਾ ਕੋਈ ਨਾ ਕੋਈ ਲੋਕਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਬਹੁਤ ਜ਼ਰੂਰੀ ਐ ਲਾਅ ਐਂਡ ਆਰਡਰ 'ਚੋਂ ਵਿਸ਼ਵਾਸ ਲੋਕਾਂ ਦਾ ਹੈ ਹੀ ਨਹੀਂ ਤੇ ਇਸ ਕਿਸਮ ਦੀ ਘਟਨਾ ਜਦੋਂ ਵਾਪਰਦੀ ਐ ਲੋਕਾਂ ਦਾ ਵਿਸ਼ਵਾਸ ਇਸ ਸਰਕਾਰ ਤੋਂ ਮੁੱਖ ਮੰਤਰੀ ਭਗਵੰਦ ਮਾਨ ਜੀ ਦੀ ਕਾਰਗੁਜ਼ਾਰੀ ਤੋਂ ਬਿਲਕੁਲ ਉੱਠ ਚੁੱਕਿਆ ਹੈ ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਇਸ ਨਫ਼ਰਤ ਨੂੰ ਖਤਮ ਕਰਨ ਦੀ ਇਸ ਕਿਸਮ ਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਲੈਣ ਦੀ ਇੱਕ ਪ੍ਰरित ਚੱਲੀ ਹੋਏ ਉਹਨੂੰ ਢਲ ਪਾਈ ਜਾਵੇ ਜਿਹੜੀ ਪੰਜਾਬ ਦੀਆਂ ਸੁਰੱਖਿਆ ਫੋਰਸਾਂ ਫੇਲ ਹੋ ਜਾਂਦੀਆਂ ਨੇ ਜਿਹੜੀ ਪੰਜਾਬ ਦੇ ਗਨਮਨ ਜਿਹੜੇ ਫੇਲ ਹੋ ਜਾਂਦੀ ਹਰ ਵਾਰ ਕਿ ਕੀ ਸੈਂਟਰਲ ਸਕਿਉਰਟੀਆਂ ਦਿੱਤੀਆਂ ਜਾਣਦੀਆਂ ਨੇ ਜਿਹੜੇ ਜਿਨ੍ਹਾਂ ਨੂੰ ਥ੍ਰੈਟਾ ਹਿੰਦੂ ਪਰਸਨਸ ਨੂੰ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਥ੍ਰੈਟ ਆ ਇੱਥੇ ਦੀ ਫੋਰਸ ਤਾਂ ਫੇਲ ਹੋ ਚੁੱਕਿਆ ਚਾਰੇ ਪਾਸੇ ਦੇਖੋ ਜਦੋਂ ਅੰਮ੍ਰਿਤਸਰ ਦੇ ਅੰਦਰ ਮਿਸਟਰ ਸੂਰੀ ਦਾ ਉਹਨੇ ਮਰਡਰ ਹੋਇਆ ਉਹ ਤੇ ਦਾ ACP ਨਾਲ ਖੜਾ ਸੀਗਾ ਤੇ 12 13 ਸਿਕਿਉਰਿਟੀ ਫੋਰਸਿਸ ਨਾਲ ਸੀਗੀਆਂ ਸਭ ਕੱਲ ਜੋ ਕੁਝ ਹੈ ਵੀਡੀਓ ਜਿਹੜਾ ਦੇਖਿਆ ਉਹਦੇ ਵਿੱਚ ਵੀ ਇਸ ਕਿਸਮ ਦਾ ਹੀ ਹੈ ਪਰ ਇਹਦੇ ਵਾਸਤੇ ਸਟੇਟ ਗਵਰਨਮੈਂਟ ਨੂੰ ਅਗਰ ਕੋਈ ਮਜਬੂਰੀ ਹੈ ਸਟੇਟ ਗਵਰਨਮੈਂਟ ਦੀ ਜਾਂ ਸਟੇਟ ਗਵਰਨਮੈਂਟ ਕੋਲ ਪ੍ਰੋਪਰਲੀ ਟ੍ਰੇਨਡ ਇਸ ਕਿਸਮ ਦੇ ਸਿਕਿਉਰਿਟੀ ਆਫਿਸਰਸ ਨਹੀਂ ਹੈ ਜਾਂ ਜਿਹੜੇ ਹੈਗੇ ਉਹ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦਾ ਪਰਿਵਾਰ ਨਾਲ ਲਈ ਫਿਰਦਾ ਕਿਤੇ ਵੀ ਜਦੋਂ ਜਾਂਦੇ ਐ ਚਾਹਉਦੇਪੁਰ ਸ਼ਾਦੀਆਂ ਜੇ ਸਾਰੇ ਜੇ ਸਾਰੀ ਦਿੱਲੀ ਵੀ ਲਗਾ ਰੱਖੀ ਐ ਕਮਾਂਡੋ ਬਟਾਲੀਅਨ ਉਹਨਾਂ ਨੇ ਉੱਥੇ ਵੀ ਲਾ ਰੱਖੀ ਐ ਇਹਨਾਂ ਗੱਲਾਂ ਦੇ ਉੱਤੇ ਸਰਕਾਰ ਜਵਾਬ ਦੇਵੇ ਅਗਰ ਸਰਕਾਰ ਕੋਲ ਹੱਥ ਖੜੇ ਐ ਸਰਕਾਰ ਪੰਜਾਬ ਸਰਕਾਰ ਨਹੀਂ ਲੋਕਾਂ ਨੂੰ ਬੇਸਿਕ ਸਿਕਿਉਰਿਟੀ ਪ੍ਰੋਵਾਈਡ ਕਰਾ ਸਕਦੀ ਫਿਰ ਸੈਂਟਰ ਦਾ ਮਦਦ ਕਰਨ ਨੂੰ ਹਰ ਸਮਾਂ ਤਿਆਰ ਹੈ ਜੀ ਸੈਂਟਰ ਨੇ ਸਿਆਸੀ ਲੋਕਾਂ ਨੂੰ ਦਿੱਤੀ ਜਿਹੜਾ ਹਿੰਦੂ ਲੋਕ ਹੈ ਤਾਂ ਉਹਨਾਂ ਲਈ ਕੁਝ ਕਰੂਗੀ ਕਿ ਨਹੀਂ ਕਰੂਗੀ ਜਿਸ ਤਰ੍ਹਾਂ ਦੇਖੋ ਕਿਸੇ ਇਹਦੇ ਵਿੱਚ ਮੈਂ ਸਮਝਦਾ ਪੂਰੇ ਸਮਾਜ ਨੂੰ ਥ੍ਰੈਟ ਐ ਆ ਜਿਹੜੇ ਹੇਟ ਕਰਾਈਮ ਹੋ ਰਿਹਾ ਜਿਹੜੇ ਤੁਸੀਂ ਪਿੰਪੁਆਇੰਟ ਕਰ ਰਹੇ ਹੋ ਦੈਟ ਇਜ਼ ਡੈਫੀਨਿਟਲੀ देयर इज ਅ ਕਮਿਨਲ ਐਂਗਲ ਟੂ ਇਟ ਆਲਸੋ ਪਰ ਉਹਦੇ ਉੱਤੇ ਉੱਠ ਕੇ ਸਾਰਿਆਂ ਦੀ ਜਿਹੜੀ ਹੈ ਸਿਕਿਉਰਿਟੀ ਜਿਹੜੇ ਮੈਂ ਕਹਿ ਰਿਹਾ ਜਾਨ ਮਾਲ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ ਇਹ ਕੇਂਦਰ ਦੇ ਵਾਸਤੇ ਜੋ ਵੀ ਕਦਮ ਜ਼ਰੂਰੀ ਹੋਏ ਜਰੂਰ ਚੱਕੂਗਾ ਸਰ ਇੱਕ ਸਰ ਜਕਰ ਸਾਹਿਬ ਤੁਸੀਂ ਕਹੇ ਵੀ ਕੁਝ ਸ਼ਕਤੀਆਂ ਇੱਥੇ ਪ੍ਰਸਾਹਿਤ ਕਰ ਰਹੀਆਂ ਇਸ ਤਰ੍ਹਾਂ ਦੇ ਕ੍ਰਾਈਮ ਕਿਹੜੀ ਸ਼ਕਤੀਆਂ ਨੇ ਸਮਾਜ ਵਿੱਚ ਸ਼ਕਤੀ ਨਹੀਂ ਗਿਆ ਜੀ ਮੈਂ ਕਹਾ ਸਮਾਜ ਦੇ ਅੰਦਰ ਕੁਝ ਲੋਕ ਹੈ ਜਿਹੜੇ ਇਹਨੂੰ ਗਲੋਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੁਸੀਂ ਬਾਰ ਬਾਰ ਕਟਨਾਵਾ ਦੇਖੀਆਂ ਵਹਿ ਰਹੇ ਹਰ ਇੱਕ ਕਿਸਮ ਦਾ ਵਾਇਲੈਂਸ ਉਹ ਜ਼ਰੂਰੀ ਨਹੀਂ ਵੀ ਕੋ ਤਲਵਾਰਾਂ ਨਾਲ ਜਾਂ ਗੋਲੀ ਨਾਲ ਜਾਂ ਕੋਈ ਜਿਸ ਤਰ੍ਹਾਂ ਦੇ ਵੀ ਐਕਸ਼ਨ ਸਾਹਮਣੇ ਆ ਰਹੇ ਹੈ ਉਹ ਆਮੀ ਕਿਸਾਰ ਕਿਤੇ ਉਹਨਾਂ ਦੇ ਬਾਰੇ ਤਕਰੀ ਹੋਣਾ ਚਾਹੀਦਾ ਪਕੜੇ ਜਾਣਗੇ ਸਭ ਮਸਲਾ ਸਿਰਫ ਇਹ ਦੋਵਾਂ ਦਾ ਪਕੜ ਨਾਲ ਹੱਲ ਨਹੀਂ ਹੋਣਾ ਜੀ ਇੱਕ ਪੈਟਰਨ ਬਣ ਗਿਆ ਪੰਜਾਬ ਦੇ ਅੰਦਰ ਕਿ ਜਿਹਦਾ ਜ਼ਿਕਰ ਦਾ ਉੱਠ ਕੇ ਜੇ ਮੇਰੀ ਭਾਵਨਾ ਹਰਟ ਹੋਈ ਹੈ ਤਾਂ ਮੈਂ ਆਪਣੇ ਆਪ ਇਹ ਸੌਦਾ ਲਾਣ ਵਾਲਾ ਜਿਹੜਾ ਕੰਮ ਚਾਲੂ ਹੈ ਨਾ ਸਭ ਥਿਸ ਇਜ਼ ਡੇਂਜਰਸ ਹਰੇ ਕੋਈ ਬੰਦਾ ਆਪਣੇ ਆਪ ਨੂੰ ਫਿਰ ਕੋਰਟਾਂ ਬੰਦ ਕਰਦੇ ਇਹ ਸਾਰੇ ਕੋ ਆਪਣੇ ਆਪ ਹੀ ਫੈਸਲਾ ਕਰਨ ਲੱਗੇ ਹੈ ਕਾਨੂੰਨ ਵੀ ਆਪਣੇ ਹੱਥ ਚ ਹੀ ਹੈ ਪੁਲਿਸ ਤਾਂ ਖੜੀ ਬਾਹਰ ਤਮਾਸ਼ਾ ਦੇਖ ਰਹੀ ਹੈ ਬਰਾਬਰ ਸੋ ਸਮ ਉਹ ਵੀ ਜਿਹੜੇ ਕਿਤੇ ਨਾ ਕਿਤੇ ਸਿਸਟਮ ਚ ਵੀ ਕਮੀ ਹੈ ਤੇ ਸਮਾਜ ਦੇ ਅੰਦਰ ਵੀ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਨਫਰਤ ਜਦੋਂ ਮੈਂ ਕਹਿ ਰਿਹਾ ਨਫਰਤ ਪਨਪਰੀ ਹੈ ਸਾਹਿਬ ਇਹ ਲੋਕ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਆਗੂ ਬਣੇ ਫਿਰਦੇ ਐ ਕੋਈ ਵੀ ਕਿਸੇ ਆਪਣੇ ਰੂਪ ਦੇ ਅੰਦਰ ਉਹ ਜਿਹੜੇ ਨਫਰਤ ਬੀਜ ਰਹੇ ਸਭ ਨਫਰਤ ਦੀ ਫਸਲ ਤਾਂ ਹੈ ਇਸ ਤਰ੍ਹਾਂ ਹੀ ਕੱਟੀ ਜਾਊਗੀ ਥੈਂਕ ਯੂ ਸਰ ਥੈਂਕ ਯੂ ਧੰਨਵਾਦ